ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਹਿਦੀਆਂ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ ਚੋਂ ਇੱਕ ਬੱਚੇ ਵਾਲੀ ਆ ਤੇ ਦੋ ਬੱਚੇ ਤੋਂ ਬਿਨਾਂ ਹੈ। ਬਾਕੀ ਸਾਰੀਆਂ ਸੂਈਆਂ ਵਾ। ਸੂਈਆਂ ਦੀਆਂ ਆਪਣੀਆਂ ਦੋ ਦੋ ਡੰਗ ਚੁਆਈ ਕਰਕੇ, ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚੁਆਈ ਜ਼ਰੂਰ ਕਰਾ ਲਿਆ ਕਰੋ ਜੀ। ਤੇ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਬੜੀ ਕਿਰਪਾ ਹੈ ਬਾਬਾ ਸ਼ਹੀਦ ਸਿੰਘ ਦੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਦੇ ਇੱਕ ਵਾਰੀ।
ਨਾਂ ਜਸ਼ਨ ਜੇ, ਪਿੰਡ ਮਿਆਦੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਅੱਜ ਗਾਵਾਂ ਤਿੰਨ ਆ?
ਤਿੰਨ ਹਰਪ੍ਰੀਤ ਜੀ, ਤਿੰਨੇ ਤੋਹਫੇ।
ਉਦਣ ਵਾਲੀਆਂ ਵੇਚ ਗਈਆਂ ਤਿੰਨੇ ਹੀ?
ਹਰਪ੍ਰੀਤ ਜੀ ਦੇਤੀਆਂ, ਉਹ ਤੇ ਪਹਿਲੇ ਪਹਿਲੇ ਫੋਨ ਤੇ ਵਿਛ ਗਈਆਂ। ਬਾਜ਼ਾਰ ਹਰਪ੍ਰੀਤ ਜੀ ਤੁੜਿਆ ਥੋੜਾ ਜਿਹਾ, ਬਾਹਰੋਂ ਮਾਲ ਨਹੀਂ ਮਿਲਣ ਡਿਆ, ਬਾਕੀ ਮਾਲ ਤੇ ਵਿਕੀ ਜਾਂਦੇ ਆ ਵੀ ਡੱਕੀਆਂ।
ਅੱਛਾ,
ਵੀਰਾਂ ਭਰਾ ਦੇ ਫੋਨ ਬੜੇ ਆਉਣ ਡੇ ਉਦਾਂ।
ਤੇ ਭਾਅ ਛੋਟੇ ਹੀ ਰੱਖਣੇ ਅੱਜ ਵੀ।
ਭਾ ਹਰਪ੍ਰੀਤ ਜੀ ਨਿੱਕੇ ਨਿੱਕੇ ਭਾ ਤੇ ਸਟਾਲੇ ਪਾਓ ਤੇ ਗਾਈਆਂ ਕੋ ਦੁੱਧ ਚੋ, ਵੰਡ ਪਾਓ ਭਾਵੇਂ ਨਾ ਪਾਓ, ਜਿੱਦਾਂ ਦੀ ਭਾਰ ਆ।
ਠੀਕ ਹੈ, ਚਲੋ ਫਿਰ ਆ ਜਿਹੜੀ ਪਹਿਲੇ ਨੰਬਰ ਤੇ ਹੀ ਆ, ਮਗਰ ਵੱਛੀ ਕਿ ਵੱਛਾ ਜੇ?
ਇਹ ਪਹਿਲੇ ਨੰਬਰ ਤੇ ਹਰਪ੍ਰੀਤ ਜੀ ਵੱਛੀ ਏ, ਬੜੀ ਫਲੋਸ਼ੀ ਹਰਪ੍ਰੀਤ, ਦੋ ਵਹਿੜਾਂ ਆ।
ਪਲੀ ਪਲੋਸੀ ਵੱਛੀ ਜੇ ਇਹਦੇ ਮਗਰ, ਉੱਚਾ ਬੱਚਾ ਹੈ।
ਵੇਖੋ ਵੱਛੀ, ਕੋਈ ਡੇਢ ਦੀ ਲਾ ਲੇ, ਕੋਈ ਦੋਵਾਂ ਦੀ ਲਾ ਲੇ।
ਚਲੋ ਠੀਕ ਹੈ।
ਹਾਂਜੀ, ਤੇ ਥੱਲੇ ਵੇਖੋ ਕਿੱਡੀ ਸਫਾਈ ਆ।
ਦੁੱਧ ਕਿੰਨਾ ਇਹਦੇ ਕੋਲ?
ਦੁੱਧ ਹਰਪ੍ਰੀਤ ਅੱਠ ਕਿਲੋ ਆ, ਆਪਾਂ ਸੱਤ ਕਿਲੋ ਕਹਿ ਕੇ ਦੇਣੀ, ਜਿਹੜਾ ਹਾਂ ਨਾ ਹੋਊਗਾ।
ਤੇ ਦੁੱਧ ਵੀ ਸੰਘਣਾ ਨਾ ਇਹਦਾ।
ਦੁੱਧ ਵੀ ਸੰਘਣਾ।
ਤੋਰੋ ਫਿਰ ਇੱਕ ਵਾਰੀ। ਬਾਕੀ ਜੰਮੀ ਪਲੀ ਆ ਗਾਂ, ਪੂਰੀ ਰਾਜੀ ਆ। ਤੇ ਬਾਕੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਜਿਹੜਾ ਕਾਫੀ ਸੰਘਣਾ ਹੁੰਦਾ। ਬਾਕੀ ਥਣ ਵੀ ਬੜਾ ਪਿਆਰਾ ਲੱਗਾ ਇਹਦਾ।
ਵੱਛੀ ਦਾ ਥੋੜਾ ਜਿਹਾ ਜ਼ਿਆਦਾ ਕਰ ਵੈੜ।
ਬੱਚਾ ਭਾਵੇਂ ਉੱਚਾ ਆ, ਪਰ ਫਿਰ ਵੀ ਬੱਚੇ ਦਾ ਪੂਰਾ ਕਰਦੀ ਆ ਹੁਣ। ਤੇ ਮੁੱਲ ਫਿਰ ਵੀਰ ਜੀ ਇਹਦਾ
ਮੁੱਲ ਹਰਪ੍ਰੀਤ ਜੀ ਹਾਂ ਵਾਲਾ ਹੀ ਆ, ਕਰ ਨੂੰ ਭਾਵੇਂ ਇਹੋ ਜਿਹੀ ਵੈੜ ਜਿੰਨੀ ਸ਼ਾਈਨਿੰਗ ਸ਼ੂਨਿੰਗ ਆ, ਭਾਵੇਂ ਪੰਜੀ ਕਰ ਲਈਏ।
ਕਿੰਨਾ ਕੁ? ਹਾਂਜੀ,
ਮੁੱਲ ਬਾਈ ਆ, ਕਿੰਨੇ ਦੇ ਦਈਏ?
ਵੀਹ ਦੀ ਦੇ ਦਿਓ।
ਦੇ ਦਾਂਗੇ ਹਰਪ੍ਰੀਤ ਜੀ।
ਤੇ ਉਤਰਾ ਠੰਡੀ ਧੀਰੀ ਆ।
ਠੰਡੀ ਧੀਰੀ ਹਰਪ੍ਰੀਤ ਜੀ, ਭੂਰ ਨਹੀਂ ਕੋਈ ਛੱਟਾ ਨਹੀਂ, ਮੇਰੇ ਘਰ ਕੋਈ ਦੋ ਡੰਗ ਤਸੱਲੀ ਕਰਕੇ ਖੜੇ।
ਤੇ ਹੁਣ ਆ ਜਿਹੜੀ ਗਾਂ ਜੇ,
ਹਰਪ੍ਰੀਤ ਵੱਛੀ ਇਹ ਤੋਕੜਿਆ, ਵੇਖੋ ਸਫਾਈਆਂ, ਸੱਤ ਕਿਲੋ।
ਇਹਦੇ ਕੋਲ ਦੁੱਧ ਸੱਤ ਕਿਲੋ ਹੈਗਾ ਪੱਕਾ ਦੁੱਧ ਇਹਦੇ ਕੋਲ ਵੀ।
ਹਾਂਜੀ,
ਤੋਰੋ ਫਿਰ ਇਹਨੂੰ। ਸੂਆ ਇਹਦਾ ਪਹਿਲਾਂ ਹੀ ਜਾਪਦਾ ਜੇ,
ਤੇ ਸੂਆ ਪਹਿਲਾ ਹੀ ਆ ਤੇ ਬਣੀ ਹੈਗੀ ਜੇ ਗਾਂ, ਪਰ ਉਹਨਾਂ ਗਰੰਟੀ ਨਹੀਂ ਦਿੱਤੀ।
ਸਾਂਭੀ ਨਹੀਂ ਹੈ ਗਾਂ ਹਨਾ, ਸਾਂਭੀ ਘੱਟ ਆ।
ਓਏ ਆਈ ਆ ਵੱਛੀ ਹੁਣੇ,
ਸਾਂਭ ਕੇ ਦੁੱਧੋਂ ਵੱਧ ਵੀ ਸਕਦੀ ਹੈ, ਜਿਹੋ ਜਿਹੀ ਗਾਂ ਵਾ ਉਹੋ ਜਿਹੀ ਸਾਂਭ ਨਹੀਂ ਹੋਈ ਅਜੇ। ਅੱਜ ਲੈ ਆਇਓ।
ਵੇਖੋ ਬੂਥੀ ਵੱਛੀ ਦੀ।
ਤੇ ਅੱਜ ਵੀਰ ਜੀ ਪ੍ਰੋਗਰਾਮ ਹੀ ਚੱਲਣ ਦਿਆ ਫਿਰ ਘਰ?
ਪ੍ਰੋਗਰਾਮ ਹੀ ਹਰਪ੍ਰੀਤ ਜੀ ਹੈਗਾ ਜੀ।
ਉਹ ਦੇ ਸਕਦੇ ਅੱਜ ਘਰੇ ਪ੍ਰੋਗਰਾਮ ਹੀ ਆ।
ਕੋਈ ਵੀਰ ਝਾਟੀ ਮਾਰੇ ਤੇ ਵੱਛੀਆਂ ਲੈ ਕੇ ਗਾਂਹ ਜਾਵੇ।
ਤੇ
ਅੱਜ ਭਾ ਹੈਗਾ ਨਿਗਾਹ ਨਿਗਾਹ ਹੀ ਬਸ।
ਅੱਜ ਬਸ ਇਹ ਆ ਵੀ ਚਲੋ
ਅੱਜ ਬਹਿਸ ਵਾਲਾ ਕੰਮ ਨਾ ਕੋਈ ਵੀਰ ਭਰਾ ਕੋਈ ਵੀ ਕਰੇ।
ਬਾਅਦ ਚ ਫਿਰ ਤੁਸੀਂ ਉੱਧਰ ਬਿਜੀ ਹੋ ਜਾਣਾ ਵਾ ਹਨਾ।
ਹਾਂਜੀ, ਬਾਕੀ ਵੱਛੀ ਵੇਖੋ ਕਿੱਡੀ ਸਫਾਈ ਸਫੂਈ ਜੇ।
ਤੇ ਥਣ ਇਹਦੇ ਕੋਲ ਵੀ ਚੰਗੇ ਲੱਗੇ ਆ। ਆਹ ਦੇ
ਬਾਕੀ ਠੰਡੀਆਂ ਧੀਰੀਆਂ, ਕੋਈ ਚੱਕਰ ਨਹੀਂ। ਵੇਖੋ
ਚਲੋ ਦੀ ਇੱਕ ਵਾਰੀ ਥਣ ਤੁਹਾਨੂੰ ਦਿਖਾ ਦੀ। ਆਹ ਲੈ ਸੰਦ, ਆਹ ਲੈ ਸੰਦ ਜੀ।
ਥਣ ਥੁਣ ਚੰਗਾ ਹੱਥ ਦੀ ਚਵਾਈ ਦਾ।
ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਹਰ ਵੀ ਜਿੰਨਾ ਮਰਜ਼ੀ ਵੈੜ ਸ਼ਕੀਨ ਆ, ਹਜੇ ਆਈ ਹੋਈ ਆ ਲੱਪੇ ਲੁੱਪੇ ਜਾਂ ਚਲੋ ਨਵੇਂ ਥਾਂ ਕੇ ਡੰਗਰ ਪੱਠੇ ਨਹੀਂ ਖਾਂਦਾ।
ਹਾਂਜੀ,
ਮੁੱਲ ਜੋ ਮਰਜ਼ੀ ਕਰੀ ਜਾਈਏ। ਇਹਦਾ ਮੁੱਲ ਵੀ ਅਠਾਰਾਂ ਹਜ਼ਾਰ ਕਰਦੇ, ਛਡਾ ਲਓ ਜੋ ਛਡਾਉਣਾ ਜੀ।
ਪੰਦਰਾਂ ਹੀ ਦੇ ਦੋਗੇ?
ਧੱਕਾ ਕਰਤਾ ਜੇ ਪੰਦਰਾਂ ਦਾ ਕੋਈ ਨਹੀਂ ਦੇ ਦਾਂਗੇ। ਕੋਈ ਵੀਰ ਭਰਾ ਹੁਣ ਬਹਿਸ ਨਾ ਕੋਈ ਕਰੇ ਮੇਰਾ ਭਰਾ, ਪੈਸੇ ਪਾਵੇ ਤੇ ਫਿਰ ਗਾਈ ਲੈ ਜੇ।
ਜਾਣ ਦਾ ਕੁਛ ਨਹੀਂ। ਅੱਛਾ ਠੀਕ ਹੈ। ਤੇ ਹੁਣ ਆਹ ਜਿਹੜੀ ਗਾਂ ਜੇ?
ਇਹ ਹਰਪ੍ਰੀਤ ਜੀ ਗਾਂ ਵੀ ਨਹੀਂ ਕਿਸੇ ਨੇ ਸਾਂਭੀ, ਵੇਖੋ ਕਿੱਡੀ ਬਰੀਡ ਆ ਵੱਛੀ।
ਹਾਂਜੀ, ਇਹਦੇ ਕੋਲ ਦੁੱਧ?
ਇਹ ਕੋ ਦੁੱਧ ਹਰ ਵੀ ਛੇ ਕਿਲੋ ਪੱਕਾ।
ਅੱਛਾ, ਤੋਰੋ ਫਿਰ।
ਹਾਂਜੀ, ਇਹ ਵੀ ਜੋੜਾ ਹੀ ਹੁਣੇ ਆਇਆ।
ਗਾਂ ਇਹ ਵੀ ਚਲੋ ਚੰਗੀ ਆ, ਪ੍ਰਿੰਟ ਵਾਲੀ ਆ, ਪਰ ਸਾਂਭ ਘੱਟ ਹੋਈ ਆ।
ਬੋਥਾ ਬਾਥਾ ਵੇਖੋ ਹਰਪ੍ਰੀਤ ਜੀ,
ਗਾਂ ਸਟਾਲੇ ਸਟੋਲਿਆਂ ਚ ਇਹੋ ਜਿਹੀਆਂ ਗਾਵਾਂ ਦੁੱਧ ਚੰਗਾ ਭਰੀ ਜਾਂਦੀਆਂ ਹੁੰਦੀਆਂ। ਅੱਜ ਲੈ
ਵੇਖੋ ਵੱਛੀ ਕਿੱਡੀ ਵੱਡੀ।
ਬਾਕੀ ਇੱਧਰਲੇ ਏਰੀਆ ਜਦੋਂ ਪਾਣੀ ਪੂਣੀ ਆਉਣ ਕਰਕੇ ਤੇ ਕਾਫੀ ਜਿਹੜਾ ਵਾ ਪਸ਼ੂਆਂ ਦਾ ਵੀ ਨੁਕਸਾਨ ਹੋਇਆ ਤੇ ਉਹ ਅਜੇ ਤੱਕ ਨਹੀਂ ਸਿੱਧੇ ਹੁੰਦੇ ਇਹਦੇ। ਤੇ ਆ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ।
ਵੇਖੋ ਠੰਡੀ ਧੀਰੀ ਥਣ ਵੇਖੋ ਗੁਲਾਬੀ ਰੰਗ ਦਾ ਲੱਗਾ।
ਠੀਕ ਹੈ ਜੀ। ਤੇ ਮੁੱਲ ਫਿਰ ਇਹਦਾ ਵੀਰ ਜੀ?
ਮੁੱਲ ਹਰਪ੍ਰੀਤ ਜੀ ਜਿੰਨਾ ਮਰਜ਼ੀ ਕਰੀ ਜਾਈਏ, ਮੁੱਲ ਸਤਾਰਾਂ ਕਿੰਨੇ ਦੇ ਦਈਏ,
ਹਾਂਜੀ, ਜੋੜਾ ਹੀ ਰਲਾ ਦਈਏ ਕਿ ਫਿਰ?
ਜੋੜਾ ਲਾ ਦਈਏ।
ਹਾਂਜੀ,
ਚਲੋ ਜੋੜਾ ਲਾਤਾ ਪੰਦਰਾਂ ਪੰਦਰਾਂ ਦੇ ਹਿਸਾਬ ਨਾਲ ਜਿਹੜਾ ਮਰਜ਼ੀ ਕੋਈ ਵੀਰ ਜਿਹੜੀ ਮਰਜ਼ੀ ਲੈ ਜਾ।
ਪੰਦਰਾਂ ਹਜ਼ਾਰ ਦੀ ਭਾਵੇਂ ਕੋਈ ਉਹ ਲੈ ਜੇ।
ਆਹ ਹਰਪ੍ਰੀਤ ਚੌਦਾਂ ਦੀ ਆ ਤੇ ਉਹ ਪੰਦਰਾਂ ਦੀ।
ਅੱਛਾ, ਚੌਦਾਂ ਹਜ਼ਾਰ ਦੀ।
ਹਾਂ ਨਾ ਯੈਸ ਨੋ ਹੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਪੰਜਾਹ ਹਜ਼ਾਰ ਦੀਆਂ ਸਾਰੀਆਂ ਹੀ, ਪੰਜਾਹ ਤੋਂ ਵੀ ਅੰਦਰ ਹੀ ਹਜ਼ਾਰ।
ਪੰਜਾਹ ਹਜ਼ਾਰ ਦੀਆਂ ਸਾਰੀਆਂ, ਪੰਜਾਬ ਤੋਂ ਅੰਦਰ ਖੁਰਲੀਆਂ ਭਰ ਲਓ ਖੜ ਕੇ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਆ ਕੇ ਆਪਣੀਆਂ ਚੋ ਚਵਾ ਕੇ ਤਸੱਲੀ ਕਰਕੇ ਤੇ ਵੇਚ ਚਾਖ ਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਦੁੱਧ ਜ਼ਿਆਦਾ ਹੈ ਥੋੜ੍ਹਾ, ਇੱਥੇ ਵੇਚ ਚਾਖ ਕੇ ਲੈ ਜਾਓ।